ਅਮਰ ਸਿੰਘ ਚਮਕੀਲੇ ਦਾ ਜੱਦੀ ਘਰ ਦੇਖਣ ਲਈ ਅਸੀਂ ਜਾ ਰਹੇ ਹਾਂ। ਇਸ ਵੇਲੇ ਅਸੀਂ ਪਿੰਡ ਦੁੱਗਰੀ 'ਚ ਖੜ੍ਹੇ ਹਾਂ। ਮੇਰੇ ਨਾਲ ਤਰਸੇਮ ਮੰਡੇਰ ਜੀ ਦੇ ਫਲੈਟਾਂ ਦਾ ਕੰਮ ਕਰਦੇ ਰਹੇ ਆ।
ਇਹ ਨਹੀਂਗਾ।
ਇਹ ਮੇਰੇ ਨਾਲ ਠੇਕਾ ਡੱਲੇਵਾਲ ਜਿਹੜੇ ਉਹਨਾਂ ਨੂੰ ਜੇਠੇ ਸ਼ਾਗਿਰਦ ਆ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਇਸ ਘਰ 'ਚ ਬਹੁਤ ਪੁਰਾਣੇ।
ਇਹ ਉਹਨਾਂ ਦੇ ਪ੍ਰਸ਼ੰਸਕ ਆ ਅਮਰ ਸਿੰਘ ਚਮਕੀਲੇ ਦੇ ਜਿਹੜੇ ਦੂਰ ਦਰਾਜ ਸੀ, ਉਹਨਾਂ ਦੇ ਜੱਦੀ ਘਰ ਦੇਖਣ ਆਏ ਹੋਏ। ਠੇਕਾ ਡੱਲੇਵਾਲ ਜੀ, ਆਓ ਤਾਂ ਮਾੜਾ ਜਿਹਾ। ਇਹ ਘਰ ਕਿੰਨਾ ਪੁਰਾਣਾ ਹੈ?
ਇਹ ਘਰ ਦਾ ਮੇਰਾ ਖਿਆਲ ਹੈ ਇਹਨਾਂ ਦਾ ਜਨਮ ਇੱਥੇ ਹੀ ਹੋਇਆ ਜੀ। ਇਸੇ ਘਰ ਦੇ ਵਿੱਚ ਸਾਰੇ ਇਹਨਾਂ ਦੇ ਪਰਿਵਾਰ ਦਾ ਜਿਹੜਾ ਉਸਤਾਦ ਜੀ ਦੇ ਭੈਣ ਭਰਾਵਾਂ ਦਾ ਇੱਥੇ ਹੀ ਜਨਮ ਹੋਇਆ। ਜੱਦੀ ਪੁਸ਼ਤੀ ਘਰ ਆ ਇਹ।
ਇਹ ਤਰਸੇਮ ਭਾਜੀ ਜਿਹੜੇ ਉਹਨਾਂ ਨਾਲ ਫਲੈਟਾਂ ਦਾ ਕੰਮ ਕਰਦੇ ਰਹੇ ਹੌਜ਼ਰੀ ਵਿੱਚ।
ਇਹ ਫਲੈਟਾਂ ਦਾ ਕੰਮ
ਇਹ ਜਦੋਂ ਅਮਰ ਸਿੰਘ ਚਮਕੀਲਾ ਧਨੀ ਰਾਮ ਹੁੰਦਾ ਸੀ, ਸਿਰਫ ਲੋਕਾਂ ਬਾਰੇ ਇੰਨਾ ਨੌਲੇਜ ਨਹੀਂ ਸੀ, ਲੋਕਾਂ ਬਾਰੇ ਸਿਰਫ ਚੇਟਕ ਸੀ, ਪਰ ਅਮਰ ਸਿੰਘ ਚਮਕੀਲਾ ਲੋਕਾਂ ਵਿੱਚ ਨਹੀਂ ਸੀ ਉਦੋਂ।
ਧਨੀ ਰਾਮ ਹੁੰਦਾ ਸੀ ਜੀ, ਇਹ ਉਦੋਂ ਉਹਨਾਂ ਦੇ ਨਾਲ ਉੱਥੇ ਕਰਦੇ ਹੁੰਦੇ ਸੀ ਕੰਮ,
ਇਹ ਉਹਨਾਂ ਦੇ ਸਾਥੀ ਆ 1980 82 ਵਾਲੇ।
ਉਹਨਾਂ ਦੇ ਸਾਥ। ਹਾਂਜੀ ਹਾਂਜੀ, 80 82 ਤੋਂ ਪਹਿਲਾਂ ਦੇ, 80 82 ਤਾਂ 82 ਤਾਂ 83 ਤਾਂ ਉਹਨਾਂ ਦਾ ਬਣ ਗਿਆ ਸੀਗਾ।
ਹਾਂ ਹਾਂ
81 ਵਿੱਚ ਉਹਨੀ ਸਟਾਰਟਿੰਗ ਕਰ ਲਈ।
ਹਾਂਜੀ, ਤੁਸੀਂ ਕਿੱਥੋਂ ਆਏ ਆ?
ਅਸੀਂ ਹਰਿਆਣੇ ਤੋਂ, ਸਰਸਾ ਜ਼ਿਲ੍ਹਾ, ਕਾਲਿਆਂ ਵਾਲੀ ਤੋਂ ਆਏ ਹਾਂ।
ਹਰਿਆਣੇ ਚੋਂ।
ਸਾਨੂੰ ਬੜਾ ਪਿਆਰ ਸੀ ਉਸਤਾਦ ਨਾਲ। ਸਾਡੇ ਜਦੋਂ ਕਾਲਿਆਂ ਵਾਲੀ ਅਖਾੜਾ ਲੱਗਿਆ 88 ਦੇ ਵਿੱਚ, ਉਦੋਂ ਮੈਂ 9 ਸਾਲ ਦਾ ਸੀਗਾ ਜੀ। ਮੈਂ ਉਦੋਂ ਹੀ ਇਹਦਾ ਮਤਲਬ ਬਣ ਗਿਆ ਸੀਗਾ ਉਸਤਾਦ ਦਾ, ਮਤਲਬ ਉਹ ਬਣ ਗਿਆ ਸੀ, ਫੈਨ ਬਣ ਗਿਆ ਸੀਗਾ।
ਤੁਸੀਂ 9 ਸਾਲ ਦੇ ਸੀ?
ਹਾਂਜੀ, ਹਰਿਆਣੇ ਤੋਂ ਆਏ ਹਾਂ, ਸਰਸਾ ਜ਼ਿਲ੍ਹਾ।
ਹਰਿਆਣੇ 'ਚ ਉਹਨਾਂ ਦਾ ਦਿਨ ਦਾ ਸੀ ਕਿ ਰਾਤ ਦਾ ਪ੍ਰੋਗਰਾਮ?
ਹਾਂਜੀ, ਦਿਨ ਦਾ ਜੀ, ਦਿਨ ਦਾ। ਬਹੁਤ ਮੀਂਹ ਪੈ ਰਿਹਾ ਸੀਗਾ ਜੀ, ਤੇ ਪਰ ਤਾਂ ਵੀ ਲੋਕ ਬਹੁਤ ਇਕੱਠ, ਉਵੇਂ ਜਿੱਕਰੀ ਕਿਤੇ ਨਹੀਂ ਗਿਆ ਜੀ।
ਬਹੁਤ ਪਿਆਰ ਦਿੰਦੇ
ਤੇ ਸਟੇਜ ਤੇ ਉਸਤਾਦ ਨੇ ਉਵੇਂ ਜਿੱਕਰੀ ਪਰਫਾਰਮੈਂਸ ਕੀਤੀ।
ਕਿਹਨਾਂ ਨੇ ਬੁਲਾਇਆ ਸੀ ਉਹਨਾਂ ਨੂੰ?
ਹਾਂਜੀ, ਉਹ ਅਖਾੜੇ 'ਚ ਲੱਗਿਆ ਸੀਗਾ ਜੀ, ਸਾਡੇ ਰਿਸ਼ਤੇਦਾਰ ਸੀਗਾ, ਹਾਂ, ਬਾਈ ਲੁੱਦਰ ਸਕਚੈਨ ਤੋਂ।
ਕਿਹਨਾਂ ਨੇ ਬੁਲਾਇਆ? ਕਿੱਲਿਆਂ ਵਾਲੀ, ਕਾਲਿਆਂ ਵਾਲੀ,
ਨਾ, ਕਾਲਿਆਂ ਵਾਲੀ,
ਕਾਲਿਆਂ ਵਾਲੀ
ਸਿਰਸਾ ਜ਼ਿਲ੍ਹਾ।
ਕਾਲਿਆਂ ਵਾਲੀ ਮੰਡੀ, ਜ਼ਿਲ੍ਹਾ ਸਰਸਾ ਜੀ।
ਮੰਡੀ ਬਹੁਤ ਮਸ਼ਹੂਰ ਮੰਡੀ ਹੈ ਜੀ।
ਹਾਂ,
ਉਦੋਂ ਤੁਹਾਨੂੰ ਕੀ ਲੱਗਿਆ? 9 ਸਾਲ ਦੇ ਸੀ ਤੁਸੀਂ, ਕੀ ਲੱਗਿਆ ਉਦੋਂ?
ਹਾਂਜੀ ਹਾਂਜੀ
ਕੋਈ ਸਮਝ ਆਈ ਗੀਤਾਂ ਦੀ?
ਹਾਂਜੀ ਹਾਂਜੀ, ਬੜਾ ਪਿਆਰ ਹੋ ਗਿਆ ਸਾਨੂੰ, ਉਹਦੀ ਪਿਆਰ ਹੋ ਗਿਆ ਸੀਗਾ ਜੀ। ਸਾਡੀ ਬੜੀ ਚੁਆਇਸ ਸੀ ਵੀ ਉਸਤਾਦ ਨੂੰ ਮਿਲਾਂਗੇ, ਪਰ ਮਿਲਣ ਦਾ ਨਹੀਂ ਟਾਈਮ ਮਿਲਿਆ। ਪਰ ਅੱਜ 40 ਸਾਲਾਂ ਬਾਅਦ ਅਸੀਂ ਇੱਥੇ ਬਰਸੀ 'ਤੇ ਆਏ ਹਾਂ, ਸਾਨੂੰ ਬਹੁਤ ਚੰਗਾ ਲੱਗ ਰਿਹਾ, ਮਹਿਸੂਸ ਹੋ ਰਿਹਾ।
ਜਿੱਦਣ ਉਹਨਾਂ ਦੀ ਹੱਤਿਆ ਹੋਈ ਉੱਦਣ ਤੁਹਾਨੂੰ ਫਿਰ ਕਦ ਪਤਾ ਲੱਗਾ?
ਉਹਦੇ ਜੀ ਮੈਂ 9th ਵਿੱਚ ਜਦੋਂ ਪੇਪਰ ਦੇ ਕੇ ਅਸੀਂ ਬਾਹਰ ਨਿਕਲੇ ਤਾਂ ਇੱਕ ਮਾਸਟਰ ਜੀ ਨੇ ਅਖਬਾਰ ਦੇਖਿਆ, ਜਸਪਾਲ ਸਿੰਘ ਸੀ ਡਰਾਇੰਗ ਮਾਸਟਰ। ਉਹ ਕਹਿੰਦਾ ਓਹੋ, ਮੈਂ ਕਿਹਾ ਜੀ ਸਰ ਕੀ ਹੋ ਗਿਆ? ਕਹਿੰਦੇ ਚਮਕੀਲਾ ਮਾਰਤਾ ਜੀ। ਤੇ ਅਸੀਂ ਸਾਰੇ ਉੱਥੇ ਹੀ ਬਹਿ ਗਏ ਉਹਦੇ ਪੈਰਾਂ 'ਚ, ਇੰਨਾ ਅਫਸੋਸ ਸੀ।
ਉਹਨਾਂ ਦੇ ਕੁਛ ਗੀਤਾਂ 'ਤੇ ਲੋਕ ਕਮੈਂਟ ਕਰਦੇ ਆ, ਉਹਨਾਂ ਬਾਰੇ ਕਿੱਦਾਂ ਕਹੋ?
ਵੇਖੋ ਜੀ, ਜਿਹੜੀਆਂ ਉਹਨਾਂ ਨੇ ਕਹਾਵਤਾਂ ਵਰਤੀਆਂ ਜਾਂ ਅਖੌਤਾਂ ਵਰਤੀਆਂ, ਉਹ ਅੱਜ ਤੱਕ ਵੀ ਕਲਾਕਾਰ ਨਹੀਂ ਵਰਤ ਸਕਿਆ। ਪਰ ਉਹਨਾਂ ਦੀ ਸਾਨੂੰ ਉਸ ਟਾਈਮ ਤਾਂ ਨਹੀਂ ਸਮਝ ਆਈ, ਅੱਜ ਬੜੀ ਸਮਝ ਆਈ ਹੈ। ਇੱਕ ਪੰਜਾਬੀ ਮਾਂ ਦਾ, ਪੰਜਾਬੀ ਮਾਂ ਬੋਲੀ ਦਾ ਆਪਾਂ ਸਭ ਤੋਂ ਵਧੀਆ ਆਰਟਿਸਟ ਕਲਾਕਾਰ ਜਿਹੜਾ ਸ਼ੁੱਧ ਪੰਜਾਬੀ ਬੋਲਣ ਵਾਲਾ, ਉਹ ਅਮਰ ਸਿੰਘ ਚਮਕੀਲੇ ਸੀ।
ਤੁਸੀਂ ਬੇਸਿਕਲੀ ਕੀ ਕਰਦੇ ਆ? ਕੋਈ ਜੌਬ ਕਰਦੇ ਸੀ?
ਹਾਂਜੀ, ਹੁਣ ਵੀ ਜੌਬ ਕਰਦੇ ਹਾਂ।
ਕਿਹੜੇ ਮਹਿਕਮੇ 'ਚ?
ਪ੍ਰੋਫੈਸਰ ਹਾਂ ਜੀ ਤਲਵੰਡੀ ਸਾਹਿਬ।
ਅੱਛਾ, ਤਲਵੰਡੀ ਸਾਹਿਬ। ਤੇ ਇੱਥੇ ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰ।
ਪਹਿਲੀ ਵਾਰੀ ਕੋਈ ਆਉਣ ਦਾ ਸਬੱਬ ਜਾਂ ਪਹਿਲਾਂ ਕਿਉਂ ਨਹੀਂ ਬਣਿਆ?
ਪਹਿਲਾਂ ਜੀ ਬਸ ਰੁਝੇਵੇਂ ਹੀ ਐਸੇ ਸੀ ਜ਼ਿੰਦਗੀ ਦੇ, ਹਰ ਵੇਲੇ ਅਸੀਂ ਸੋਚ ਲੈਂਦੇ ਸੀ, ਕੋਈ ਨਾ ਕੋਈ ਪ੍ਰੋਬਲਮ ਆ ਜਾਂਦਾ ਸੀ। ਆ ਮੇਰੇ ਸਾਰੇ ਸਾਥੀ ਹੈ, ਸਾਡਾ ਟਰਸਟ ਬਣਿਆ ਹੋਇਆ ਜੀ, ਆਏ ਜਿਹੜੇ ਰਹਿ, ਪਰ ਅਸੀਂ ਸਾਡੀ ਚੁਆਇਸ ਸੀਗੀ ਵੀ ਇੱਕ ਵਾਰੀ ਉਸਤਾਦ ਦੀ ਵਰਸੀ ਤੇ ਜ਼ਰੂਰ ਜਾ ਕੇ ਆਉਣਾ। ਸਾਨੂੰ ਬੜੀ ਖੁਸ਼ੀ ਹੋਈ ਸਾਨੂੰ।
ਟਰਸਟ ਕਿਹਨਾਂ ਦੇ ਨਾਂ ਤੇ?
ਹਾਂਜੀ।
ਟਰਸਟ ਕਿਹਨਾਂ ਦੇ ਨਾਂ ਤੇ ਬਣਿਆ ਹੈ?
ਟਰਸਟ ਸੂਫੀ ਸੰਤ ਨਾਂ ਤੇ ਟਰਸਟ ਬਣਿਆ ਹੋਇਆ ਜੀ।
ਕਿੰਨੇ ਸਾਥੀ ਆਏ ਹਰਿਆਣੇ ਤੋਂ?
ਹਰਿਆਣੇ ਤੋਂ ਅਸੀਂ 10-11 ਜਣੇ।
ਤੁਹਾਡੇ ਵਾਂਗ ਹਰਿਆਣੇ 'ਚ ਹੋਰ ਵੀ ਚਮਕੀਲੇ ਦੇ ਫੈਨ ਆ?
ਬਹੁਤ ਜੀ, ਸਾਡੇ ਪਿੰਡ ਨਾਲ ਲੱਕੜਵਾਲੀ ਪਿੰਡ ਹੈ, ਉੱਥੇ ਵੀ ਉਸਤਾਦ ਜੀ ਆਏ ਸੀ। ਸਾਡੇ ਨਵਾਂ ਪਿੰਡ ਹੈ, ਉੱਥੇ ਵੀ ਉਸਤਾਦ ਜੀ ਆਏ ਸੀ, ਪਰ ਮੈਂ ਇੱਕ ਵਾਰੀ ਕਾਲਿਆਂ ਵਾਲੀ ਦੇਖਿਆ ਸੀਗਾ।
ਕੋਈ ਲਿਖਣ ਦਾ ਸ਼ੌਂਕ ਜਾਂ ਗਾਉਣ ਦਾ ਸ਼ੌਂਕ?
ਲਿਖਣ ਦਾ ਤਾਂ ਸਾਡਾ ਜੀ ਇਤਿਹਾਸਕਾਰ ਹੀ ਅਸੀਂ। ਇਤਿਹਾਸ ਦੀਆਂ ਕਿਤਾਬਾਂ ਲਿਖਦੇ ਹਾਂ।
ਹਿਸਟਰੀ ਮੇਕਰ? ਹਿਸਟਰੀ ਮੇਕਰ?
ਹਾਂਜੀ।
ਕਿਸ ਟੌਪਿਕ ਤੇ?
ਮਤਲਬ ਸੂਫੀ ਸੰਤਾਂ ਦੇ ਨਾਂ ਤੇ ਜੀ, ਡਿਵੈਲਪਮੈਂਟ ਆਫ ਸਿੱਖ ਇੰਸਟੀਟਿਊਸ਼ਨ ਦੇ ਨਾਂ ਤੇ, ਮਤਲਬ ਸਿੱਖ ਇਤਿਹਾਸ ਤੇ ਕਈ ਕਿਤਾਬਾਂ ਸਾਡੀ ਪਬਲਿਸ਼ ਹੋਈਆਂ।
ਕਦੀ ਚਮਕੀਲੇ ਨੂੰ ਮਿਲਣ ਦਾ ਜ਼ਿੰਦਗੀ 'ਚ ਉਸ ਵੇਲੇ ਇਦਾਂ ਨਹੀਂ ਵੀ ਚੇਸ਼ਟਾ ਪੈਦਾ ਹੋਈ ਵੀ ਆਪਾਂ ਮਿਲੀਏ?
ਪਰ ਉਦੋਂ ਛੋਟੇ ਸੀ ਉਮਰ 'ਚ, ਕੋਈ ਸੋਰਸ ਨਹੀਂ ਸੀਗਾ ਮਿਲਣ ਦਾ। ਮਤਲਬ ਅੰਦਰੋਂ ਤਾਂ ਬਲਬਲੇ ਬੜੇ ਉੱਠਦੇ ਸੀ ਵੀ ਉਸਤਾਦ ਨੂੰ ਇੱਕ ਵਾਰੀ ਜ਼ਰੂਰ ਮਿਲ ਗਏ ਜੀ, ਪਰ ਮਿਲਣ ਦਾ ਨਹੀਂ ਮੌਕਾ ਮਿਲਿਆ ਜੀ।
ਉਸ ਵੇਲੇ ਬੀਬਾ ਅਮਰਜੋਤ ਗਾਉਂਦੀ ਸੀ ਜਦੋਂ ਕਾਲਿਆਂ ਵਾਲੇ ਗਏ ਆ?
ਹਾਂਜੀ ਹਾਂਜੀ ਜੀ।
ਕਿਹੜੇ ਕਿਹੜੇ ਗੀਤ ਗਾਏ ਸੀਗੇ?
ਉਦੋਂ ਜੀ ਗੀਤ ਆਇਆ ਸੀਗਾ ਇੱਕ ਤਾਂ ਸਹੁਰੇ ਦੀ ਲਾਲ ਮਰੂਤੀ ਨੇ ਚੱਕਾ ਜਾਮ ਕਰਾਤਾ, ਇੱਕ ਸੀਗਾ ਸਹੁਰੇ ਕੀ ਭੈਣ ਸਾਲੀਏ ਤੇਰੀ ਨੀ ਕੰਡਮ ਹੋਈ,
ਇਹ ਤਾਂ ਲਾਸਟ ਆਈ ਆ ਨਾ ਜਿਹੜੀ ਸਹੁਰੇ ਦੀ ਲਾਲ ਮਰੂਤੀ ਹੈ, ਤਾਂ ਲਾਸਟ ਉਹਨਾਂ ਦੀ ਡੈਥ ਤੋਂ ਆਫਟਰ ਬਾਅਦ ਚ ਹੁਣ ਰਹੀ ਹੋਈ।
ਭੈਣ ਸਾਲੀਏ ਤੇਰੀ ਕੰਡਮ ਹੋਈ। ਇਹ ਤਾਂ ਬਾਅਦ ਚ ਹੋਈ। ਇੱਕ ਗੀਤ ਜਿਹੜਾ ਗੀਤ ਲਾਇਆ ਸੀ, ਦੋ ਕੋ ਤੋਂ ਉੱਪਰ ਜਾ, ਹਾਂ ਹਾਂ, ਦੋ ਕੋ ਤੋਂ ਉੱਪਰ ਜਾ, ਮਤਲਬ ਕੁਛ ਗੀਤ ਯਾਦ ਹੈ।
ਤੁਸੀਂ ਫੈਨ ਆ ਜਾਂ ਤੁਹਾਡੀ ਫੈਮਿਲੀ 'ਚ ਲੇਡੀਜ਼ ਵਗੈਰਾ ਉਹ ਵੀ ਚਮਕੀਲੇ ਦੀਆਂ ਫੈਨ?
ਸੁਣਦੇ ਆ ਜੀ, ਸਾਡੇ ਪਿੰਡਾਂ ਦੇ ਆਮ ਹੀ ਚਮਕੀਲਾ ਸੁਣਦੇ ਹੁੰਦੇ ਸੀ, ਕੁੜੀਆਂ ਨਾਲੇ ਚਰਖਾ ਘੁਮਾਉਂਦੀਆਂ, ਨਾਲੇ ਚੋਰ ਨੂੰ ਟਾਈਪ ਸੁਣਦੇ ਹੁੰਦੇ।
ਓਕੇ।
ਹਾਂਜੀ।
ਪਰ ਤੁਹਾਨੂੰ ਇਸ ਗੱਲ ਦਾ ਪਤਾ ਵੀ ਜਿਨ੍ਹਾਂ ਨੂੰ ਉਹਨੇ ਚੱਕਿਆ ਉਹ ਵੀ ਹਰਿਆਣੇ ਦੇ ਸੀ, ਸੰਗੀਤਕਾਰ ਸ਼੍ਰੀ ਚਰਨਜੀਤ ਅਹੂਜਾ ਸਾਹਿਬ, ਰੋਹਤਕ ਤੋਂ ਉਹ।
ਅੱਛਾ ਜੀ। ਅੱਛਾ ਜੀ, ਚਰਨਜੀਤ ਊਜਾ। ਹਾਂਜੀ ਹਾਂਜੀ।
ਉਹਨਾਂ ਨੇ ਹਾਂ, ਨਹੀਂ ਉਹ ਤਾਂ ਪੂਰੇ ਪੰਜਾਬੀਅਤ ਦੇ ਸਮਰਾਟ ਆ।
ਮਿਊਜ਼ਿਕ ਦਾ ਸਮਰਾਟ ਕਿਹਾ ਜਾਂਦਾ ਜੀ।
ਤੇ ਪਹਿਲਾਂ ਉਹ ਸੰਗੀਤਕਾਰ ਸਟੂਡੀਓ ਦਿੱਲੀ ਵਿਖੇ ਸੀ, ਪਰ ਅੱਜ ਕੱਲ੍ਹ ਮੋਹਾਲੀ ਅਹੂਜਾ ਟਾਵਰ, ਮੋਹਾਲੀ ਜਿਹੜਾ ਏਅਰਪੋਰਟ ਨੂੰ ਜਾਂਦਾ ਉਸ ਰੋਡ 'ਤੇ ਉਹਨੇ ਆਪਣੀ ਰਿਹਾਇਸ਼ ਬਣਾਈ ਹੈ। ਕੀ ਕਹਿਣਾ ਚਾਹੁੰਦੇ ਚਮਕੀਲੇ ਬਾਰੇ ਹੋਰ ਇਸ ਤੋਂ ਇਲਾਵਾ ਜੋ ਮਨ ਵਿੱਚ ਬਲਬਲੇ ਆ?
ਚਮਕੀਲੇ ਬਾਰੇ ਅਸੀਂ ਜੀ ਆਉਣ ਵਾਲੀ ਜਨਰੇਸ਼ਨ ਨੂੰ ਇਹੀ ਕਹਿਣੇ ਆ ਜੀ ਵੀ ਦੇਖੋ ਜੀ, ਪੰਜਾਬੀ ਮਾਂ ਬੋਲੀ ਨੂੰ ਗਾਉਣ ਵਾਲਾ ਇੱਕੋ ਹੀ ਆਪਣੇ ਸੁਪੁੱਤਰ ਹੋਇਆ ਜਿਹੜਾ ਸ਼ੁੱਧ ਪੰਜਾਬੀ ਬੋਲਦਾ ਸੀ। ਬੜੀਆਂ ਬੜੀਆਂ ਕਹਾਵਤਾਂ, ਅਖੌਤਾਂ, ਲੋਕ ਗੀਤ, ਬੜਾ ਸੱਭਿਆਚਾਰ ਸਾਨੂੰ ਚਮਕੀਲੇ ਦੇ ਗੀਤਾਂ 'ਚ ਹੀ ਮਿਲ ਸਕਦਾ, ਹੋਰ ਤਾਂ ਕਿਤੇ ਨਹੀਂ ਮਿਲ ਸਕਦਾ।
ਚਮਕੀਲੇ ਨੂੰ ਮਾਰਨ ਪਿੱਛੇ ਕੀ ਸਾਜ਼ਿਸ਼ ਲੱਗਦੀ ਹੈ?
ਸਾਜ਼ ਤਾਂ ਜੀ ਜਲਸੀ ਸੀਗੀ ਬਸ, ਉਹਦੀ ਚੜ੍ਹਾਈ ਸੀ, ਉਹ ਅੱਜ ਕੱਲ੍ਹ ਵੀ ਆਪਾਂ ਦੇਖਣ ਨੂੰ ਮਿਲਦੀ।
ਵੀਰੇ, ਉਹਦਾ ਨਾਂ ਵੀ ਲੈਣਾ ਚਾਹੀਦਾ।
ਹਾਂਜੀ, ਇਹ ਸਾਡੇ ਨਾਲ ਸਤਪਾਲ ਜੁੜੇ ਆ, ਜਿਹੜੇ ਅਮਰ ਸਿੰਘ ਚਮਕੀਲਾ ਉਹਨਾਂ ਦੇ ਲਗਭਗ ਗੁਆਂਢ 'ਚ ਰਹਿੰਦੇ ਆ।
ਹਾਂਜੀ।
ਤੇ ਜਿੱਦਣ ਉਹਨਾਂ ਦੀ ਡੈਥ ਹੋਈ, ਤੁਹਾਡੀ ਉਮਰ 13 ਸਾਲ ਸੀ?
ਮੇਰਾ 13 ਸਾਲ।
ਹੁਣ ਤੁਹਾਡੀ ਉਮਰ ਕਿੰਨੀ ਹੈ?
ਮੇਰੇ ਇਸ ਟਾਈਮ 50 ਸਾਲ।
ਤੁਹਾਨੂੰ ਕਿੱਦਾਂ ਪਤਾ ਲੱਗਾ ਉਸ ਵੇਲੇ ਵੀ?
ਮੈਂ ਉਦੋਂ ਮੰਨ ਲਓ ਵੀ ਪੜ੍ਹਦਾ ਸੀਗਾ, ਮੰਨ ਲਓ ਵੀ ਤੀਜੀ ਚੌਥੀ ਦੇ ਵਿੱਚ। ਉਹ ਟਾਈਮ ਬੱਚੇ ਦੀ ਉਮਰ ਇੰਨੀ ਕੁ ਹੁੰਦੀ ਹੈ। 13 ਸਾਲ ਦਾ ਸੀਗਾ ਜਦੋਂ ਚਮਕੀਲਾ ਸਾਹਿਬ ਦੀ ਡੈਥ ਹੋਈ ਹੈ। ਉਦੋਂ ਉਹ 'ਤੇ ਖਬਰਾਂ ਆਉਂਦੀਆਂ ਸੀ 7:30 ਵਜੇ ਆਉਣੀਆਂ, ਕੋਈ ਸ਼ਾਇਦ ਜਾਣਦੇ ਵੀ ਹੋਵੋਗੇ।
ਰਮਨ ਕੁਮਾਰ ਪੇਸ਼ ਕਰਦੇ।
ਹਾਂਜੀ, ਉਹਦੇ 'ਤੇ ਖਬਰ ਆਈ, ਜਾਣੀ ਦੀ ਅਸੀਂ ਬੱਚੇ ਸੀਗੇ, ਟੀਵੀ ਦੇਖ ਕੇ, ਜਾਣੀ ਦੀ ਫਿਲਮ ਦੇਖ ਕੇ ਘਰ ਨੂੰ ਆ ਗਏ, ਰੋਟੀ ਖਾਣ ਲੱਗੇ, ਮਤਲਬ ਉਹ ਤੋਂ ਬਾਅਦ 'ਚ ਖਬਰ ਆ ਗਈ ਵੀ ਚਮਕੀਲਾ ਸਾਹਿਬ ਦੀ ਡੈਥ ਹੋ ਗਈ। ਉਸੇ ਟਾਈਮ ਸਾਡੇ ਮਾਂ ਪਿਓ ਨੇ ਰੋਟੀ ਨਹੀਂ ਬਣਾਈ।
ਇਹ ਜਿਹੜਾ ਘਰ ਆ, ਇਹ ਕਿੰਨੇ ਚਿਰ ਤੋਂ ਘਰ ਹੈ ਜੱਦੀ ਉਹਨਾਂ ਦਾ ਤੁਹਾਡੀ, ਜਾਂ ਆਪਾਂ ਸੁਣਿਆ ਹੋਊਗਾ ਕਿਤੇ ਆਪਣੇ ਬਜ਼ੁਰਗਾਂ ਤੋਂ?
ਹਾਂਜੀ, ਇਹ ਤਾਂ ਜੀ ਬਚਪਨ ਦਾ ਘਰ ਆ ਉਹਨਾਂ ਦਾ, ਠੀਕ ਹੈ। ਇਸ ਟਾਈਮ ਤੁਹਾਨੂੰ ਕੁਝ ਦੇਖਣ 'ਚ ਹੋਰ ਆ, ਪਹਿਲਾਂ ਕੁਝ ਹੋਰ ਹੁੰਦਾ ਸੀ। ਫਿਰ ਇੱਥੇ ਬੈਠਕ ਹੁੰਦੀ ਸੀ, ਇੱਥੇ ਕੁਛ ਨਹੀਂ ਹੁੰਦਾ ਸੀਗਾ। ਇਹ ਇੱਕ ਸਿੰਪਲ ਘਰ ਸੀਗਾ।
ਇਸ ਘਰ ਵਿੱਚ ਤੁਸੀਂ ਚਮਕੀਲੇ ਨੂੰ ਆਉਂਦੇ ਦੇਖਿਆ?
ਹੁਣ ਦੇਖਿਆ ਜੀ, ਮਤਲਬ ਸੁਣਿਆ ਵੀ ਆ। ਇੱਥੇ ਚਮਕੀਲਾ ਸਾਹਿਬ ਉਹਨਾਂ ਦੀ 17 ਤੇ 1786 ਨੰਬਰ ਸੀਗਾ ਗੱਡੀ ਦਾ, ਅੰਬੈਸਡਰ।
ਕਿੰਨਾ ਨੰਬਰ ਸੀ ਚਮਕੀਲੇ ਦੀ ਗੱਡੀ ਦਾ?
1786।
ਹੈਂ?
1786।
1786। ਕਿਹੜਾ ਮਾਡਲ ਸੀ?
ਅੰਬੈਸਡਰ ਗੱਡੀ ਸੀਗੀ।
ਅੰਬੈਸਡਰ ਉਹੀ ਹੁੰਦੀ ਸੀ।
ਉਹੀ ਆ, ਅੰਬੈਸਡਰ ਹੋ ਗਈ ਜੋ ਵੀ ਆ। ਅਸੀਂ ਛੋਟੇ ਹੁੰਦੇ ਸੀ, ਇੰਨਾ ਨਹੀਂ ਪਤਾ ਗਾ ਇੱਥੇ ਅਸੀਂ ਆਉਂਦੇ।
ਕੋਈ ਚਮਕੀਲੇ ਬਾਰੇ ਹੋਰ ਵੀ ਆਪਣੇ ਬਜ਼ੁਰਗਾਂ ਤੋਂ ਸੁਣਿਆ ਵੀ ਇਹ ਕਿੱਦਾਂ ਦੀ ਨੇਚਰ ਸੀ ਉਹਨਾਂ ਦੀ, ਕਿੱਦਾਂ?
ਨੇਚਰ ਬਹੁਤ ਵਧੀਆ ਸੀਗਾ। ਜਦੋਂ ਸੁਣਦੇ ਹਾਂ ਅਸੀਂ, ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਉਹਨਾਂ ਪਤਾ ਲੱਗ ਪੈਂਦਾ ਮਾਂ ਪਿਓ ਤੋਂ ਵੀ, ਜਿਵੇਂ ਆਪਾਂ ਮਾਂ ਪਿਓ ਨੂੰ ਦੇਖਦੇ ਹਾਂ ਵੀ ਮਾਂ ਪਿਓ ਦੇ।
ਹਾਂ, ਪ੍ਰੋਫੈਸਰ ਬਲਦੇਵ ਜੀ, ਤੁਸੀਂ ਚਮਕੀਲੇ ਦੇ ਗੀਤਾਂ ਦੀ ਅਗਰ ਰਿਸਰਚ ਕਰਨੀ ਹੋਵੇ ਤਾਂ ਤੁਸੀਂ ਮੇਨ ਥੀਮ ਜਾਂ ਉਹਦੇ ਵਿੱਚ ਕੀ ਕੀ ਦੋਗੇ ਸਰੋਤਿਆਂ ਨੂੰ? ਕਿਹੜੀ ਚੀਜ਼ ਨੂੰ ਜ਼ਿਆਦਾ ਉਹਨਾਂ ਦਾ ਪੱਖ ਜ਼ਿਆਦਾ ਭਾਰੂ ਤੁਸੀਂ ਦੇਖਦੇ ਹੋ?
ਪੱਖ ਤਾਂ ਇਹੀ ਹੈ ਜੀ, ਜਿਹੜਾ ਪੰਜਾਬੀ ਮਾਂ ਬੋਲੀ ਦੇ ਵਿੱਚ ਅਖੌਤਾਂ ਵਰਤੀਆਂ ਜੀ, ਕਹਾਵਤਾਂ ਵਰਤੀਆਂ ਜੀ, ਜਿਵੇਂ ਊਠ ਦੇ ਗਲ ਵਿੱਚ ਟੱਲੀ, ਉਦੋਂ ਸਮਝ ਨਹੀਂ ਸੀਗੀ, ਉਹ ਅੱਜ ਬੜਾ ਉਹਦਾ ਮਤਲਬ ਅਰਥ ਬਹੁਤ ਡੂੰਘਾ। ਹੋਰ ਵੀ ਬਹੁਤ ਸਾਰੀਆਂ ਕਹਾਵਤਾਂ ਵਰਤੀਆਂ, ਉਹਨਾਂ 'ਤੇ PhD ਬੜੇ ਸੌਖੇ ਤਰੀਕੇ ਨਾਲ ਕੀਤੀ ਜਾ ਸਕਦੀ ਜੇ ਕੋਈ ਮਤਲਬ PhD holder ਕਰਨਾ ਚਾਹੁੰਦਾ, ਅਤੇ ਨਾਲੇ ਪੰਜਾਬੀ ਮਾਂ ਬੋਲੀ ਦੀ ਸੇਵਾ ਵੀ ਹੋ ਸਕਦੀ ਹੈ ਅਤੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਵੀ ਲੱਗ ਸਕਦਾ ਵੀ ਪੰਜਾਬੀ ਮਾਂ ਬੋਲੀ ਦਾ ਇੱਕ ਸੱਚਾ ਸਪੁੱਤਰ ਸੋ ਉਸਤਾਦ ਅਮਰ ਸਿੰਘ ਚਮਕੀਲੇ ਸੀਗਾ ਜੀ। ਅਸਲ ਅੱਜ ਕੱਲ੍ਹ ਬਹੁਤ ਅੰਗਰੇਜ਼ੀ ਦੇ ਵਰਡ ਪਾਈ ਜਾਂਦੇ ਆ, ਕੋਈ ਫਾਰਸੀ ਦੇ ਪਾਈ ਜਾਂਦੇ ਆ। ਸ਼ੁੱਧ ਪੰਜਾਬੀ ਦਾ ਆਪਾਂ ਕਲਾਕਾਰ ਜਾਂ ਆਰਟਿਸਟ ਅਮਰ ਸਿੰਘ ਚਮਕੀਲੇ ਸੀ।
ਤੁਸੀਂ ਜਦੋਂ ਪਹਿਲਾ ਅਖਾੜਾ ਦੇਖਿਆ ਕਾਲਿਆਂ ਵਾਲੀ ਉਹਨਾਂ ਦਾ, ਤੁਸੀਂ ਕਹਿੰਦੇ ਮੈਂ 9 ਸਾਲ ਦੇ ਸੀ, ਉਸ ਤੋਂ ਬਾਅਦ ਵੀ ਚਮਕੀਲੇ ਦਾ ਆਂਤਕ ਜਾਂਤਕ ਲੱਗੀ ਰਹੀ ਹਰਿਆਣੇ 'ਚ?
ਹਾਂਜੀ ਹਾਂਜੀ, ਉਦੋਂ ਬਾਅਦ ਲੱਕੜ ਵਾਲੀ ਆਏ ਸੀ, ਮੇਰਾ ਲੱਕੜ ਵਾਲੀ ਆਏ, ਹੋਰ ਵੀ ਹਰਿਆਣੇ ਦੇ ਪਿੰਡਾਂ ਦੇ ਵਿੱਚ, ਸਾਡਾ ਬਾਰਡਰ ਪੰਜਾਬ ਹਰਿਆਣੇ ਤੇ ਲੱਗਦਾ ਜੀ, ਤੇ ਨਵਾਂ ਪਿੰਡ ਵੀ ਆ ਕੇ ਗਏ ਆ ਜੀ, ਪਿੰਡ ਗਹਿਲੇ ਵਾਲੇ ਵੀ ਆ ਕੇ ਗਏ ਆ।
ਲੱਕੜ ਵਾਲੀ, ਹਾਂ, ਲਾਟ ਲਾਟ ਤੇ ਲੱਕੜ ਵਾਲੀ।
ਕਾਫੀ ਮਤਲਬ ਉਹਨਾਂ ਦਾ ਅਖਾੜੇ ਲੱਗਦੇ ਸੀ ਹਰਿਆਣੇ ਦੇ ਵਿੱਚ, ਬਹੁਤ ਅਖਾੜੇ ਲੱਗਦੇ ਸੀ ਉਹਨਾਂ ਟਾਈਮ
ਰਾਜਸਥਾਨ ਵਿੱਚ। ਇਹ ਸੀ ਪ੍ਰੋਫੈਸਰ ਬਲਦੇਵ ਸਿੰਘ, ਜਿਹੜੇ PhD ਆ, ਤਲਵੰਡੀ ਸਾਬੋ ਪ੍ਰੋਫੈਸਰ ਨੇ। ਤਾਂ ਅਸਲ ਵਿੱਚ ਬੇਸਿਕਲੀ ਇਹ ਪ੍ਰੋਫੈਸਰ ਆ ਤੇ ਪਰ ਕਿਤੇ ਨਾ ਕਿਤੇ ਇੱਕ ਸੰਗੀਤ ਦੀ ਦਿਲ ਵਿੱਚ ਜ਼ਿਹਨ ਕਹਿ ਸਕਦੇ ਹਾਂ, ਨੇਚਰਲੀ ਇਹ ਚਮਕੀਲੇ ਦੇ ਫੈਨ ਸੀ। ਪਰ ਜਦੋਂ ਇਹਨੇ ਪਹਿਲੀ ਵਾਰ ਚਮਕੀਲੇ ਨੂੰ ਕਾਲਿਆਂ ਵਾਲੀ ਸਿਰਸਾ ਵਿੱਚ ਦੇਖਿਆ ਤਾਂ ਉਸ ਵਕਤ 9 ਸਾਲ ਦੇ ਸੀ। 9 ਸਾਲ ਦੇ ਬੱਚੇ ਨੂੰ ਸ਼ਾਇਦ ਇੰਨਾ ਤਸ਼ਰੀਹਾਂ ਕੀ ਹੁੰਦੀਆਂ, ਮੁਹਾਵਰੇਦਾਰ ਬੋਲੀ ਕੀ ਹੁੰਦੀ, ਸ਼ਾਇਦ ਨਹੀਂ ਪਤਾ। ਪਰ ਇਹਨਾਂ ਨੂੰ ਇੱਥੇ ਆਉਣ ਨੂੰ ਪੂਰੇ 37 ਸਾਲ ਲੱਗ ਗਏ। 37 ਸਾਲਾਂ ਬਾਅਦ ਆ ਕੇ ਕਿੰਨਾ ਸਕੂਨ ਮਿਲਿਆ?
ਬਹੁਤ ਬਹੁਤ ਜ਼ਿਆਦਾ। ਸਾਨੂੰ ਇਹ ਮਹਿਸੂਸ ਹੋਇਆ ਸਾਨੂੰ ਪਹਿਲਾਂ ਆਉਣਾ ਚਾਹੀਦਾ ਸੀ ਵੀ ਅਸੀਂ ਲੇਟ ਆ,
ਹਾਂਜੀ, ਲੇਟ।
ਇਹ ਮਹਿਸੂਸ ਕੀਤਾ।
ਸਮਾਧ ਤੇ ਵੀ ਨਤਮਸਤਕ ਹੋਏ ਆ?
ਹਾਂਜੀ ਹਾਂਜੀ, ਪਹਿਲਾਂ ਉੱਥੇ ਜਾ ਕੇ ਹੋ ਕੇ ਆਏ।
ਪਰ ਮੈਨੂੰ ਅੱਜੇ ਕਿਸੇ ਨੇ ਦੱਸਿਆ ਵੀ ਲੋਕੀ ਸਮਾਧ ਤੇ ਅਮਰ ਸਿੰਘ ਚਮਕੀਲੇ ਦੀ ਤੇ ਅਮਰਜੋਤ ਦੀ ਸਮਾਧ ਤੇ ਲੋਕ ਸੁੱਖਾਂ ਵੀ ਸੁੱਖਣ ਲੱਗ ਪਏ।
ਹਾਂਜੀ, ਅਸੀਂ ਆਪ ਖੁਦ ਸੁੱਖ ਕੇ ਆਏ ਹਾਂ ਜੀ।
ਕੀ ਸੁੱਖ ਸੁੱਖੀ ਹੈ?
ਅਸੀਂ ਇਹ ਸੁੱਖੀ ਆ ਵੀ ਅਸੀਂ ਨਵੀਂ ਗੱਡੀ ਲੈ ਕੇ ਆਵਾਂਗੇ ਅਗਲੀ ਵਾਰ।
ਓਕੇ।
ਜਦੋਂ
ਧੰਨ ਧੰਨ ਹੋ ਜਾਣੀ ਹੈ।
ਮੈਨੂੰ ਇੱਥੇ ਕਿਸੇ ਨੇ ਦੱਸਿਆ ਵੀ ਕਿਸੇ ਨੇ ਪੋਤੇ ਦੀ ਸੀ ਵੀ ਪੋਤਾ ਹੋਵੇ ਮੇਰੇ, ਉਹ ਲੈ ਕੇ ਵੀ ਆਇਓ ਅੱਜ ਮੇਲੇ ਵਿੱਚ।
ਹੁੰਦੀਆਂ ਜੀ, ਅਸੀਂ ਵੀ ਬਹੁਤ ਸੁੱਖ ਰਹੇ ਜੀ, ਜਮਾਂ ਸੱਚਾਈ ਹੈ ਜੀ ਇਸ ਗੱਲ।
ਬਾਬਾ ਕਹਿੰਦੇ ਜੀ ਹੁਣ।
ਹਾਂ, ਪਰ ਪਰ ਮੇਰੇ ਮੇਲਾ ਬਹੁਤ ਭਰਦਾ, ਅਸੀਂ ਵੀ ਕਈ ਸਾਲਾਂ ਤੋਂ ਲਗਾਤਾਰ ਆ ਰਹੇ ਹਾਂ, ਪਰ ਕਾਸ਼ ਕਿਤੇ ਇਸ ਮੇਲੇ ਦਾ ਅੰਤ ਨਾ ਕਿਲ੍ਹਾ ਰਾਏਪੁਰ ਦੀਆਂ ਸੱਭਿਆਚਾਰਕ ਮੇਲੇ ਵਰਗਾ ਹੋਵੇ, ਨਾ ਮੇਲੇ ਸ਼ੌਂਕੀ ਸ਼ੌਂਕੀ ਮੇਲਾ ਜਿਹੜਾ ਮਾਲਪੁਰ 'ਚ ਭਰਦਾ ਸੀ ਉਹਦੇ ਵਰਗਾ ਨਾ ਹੋਵੇ, ਤੇ ਜਾਂ ਪ੍ਰੋਫੈਸਰ ਮੋਹਨ ਸਿੰਘ ਮੇਲੇ ਵਰਗਾ ਨਾ, ਇਹ ਨਿਰੰਤਰ ਲੱਗਦਾ ਰਹੇ।
ਬਾਬਾ ਬੋਹੜ।
ਇਹ ਪੰਜਾਬ ਪੰਜਾਬੀਅਤ ਚਮਕੀਲੇ ਦੇ ਸ਼ਾਗਿਰਦਾਂ ਦੀ ਰੂਹ ਦੀ ਆਵਾਜ਼ ਆ। ਇਹ ਮੇਲਾ ਇੱਦਾਂ ਹੀ ਭਰਦਾ ਰਹੇ, ਇੱਥੇ ਲੋਕ ਆਪਣੀਆਂ ਹਾਜ਼ਰੀਆਂ ਲਾਉਂਦੇ ਰਹਿਣ। ਤਾਂ ਜਿਨ੍ਹਾਂ ਦੀ ਆਸਥਾ ਆ, ਕੋਈ ਗੱਡੀਆਂ ਕਹਿੰਦਾ ਵੀ ਗੱਡੀ ਮਿਲੇ ਤਾਂ ਕਿਸੇ ਨੂੰ ਦੁੱਧ ਪੁੱਤ ਦੀ ਦਾਤ ਮਿਲੇ, ਤੇ ਚਲੋ ਇਹਨਾਂ ਬਾਰੇ ਤਾਂ ਮੈਂ ਨਹੀਂ ਪੁੱਤ ਕਹਿ ਸਕਦਾ, ਉਹ ਤਾਂ ਉਹਨਾਂ ਦਾ ਆਪਣਾ ਪਰਸਨਲ ਮਸਲਾ ਆ। ਜਿੱਦਾਂ ਵੀ ਕੋਈ ਕਿਸੇ ਦੀ ਕੋਈ ਸੁੱਖ ਹੁੰਦੀ ਆ ਉਹ ਸੁੱਖ ਸਕਦਾ। ਤੇ ਪਰ ਇਹ ਹਰਿਆਣੇ ਤੋਂ ਸਾਡੇ ਨਾਲ ਸੰਗਤਾਂ ਜੁੜੀਆਂ ਜਿਨ੍ਹਾਂ ਨੂੰ ਆਉਣ ਲਈ 38 ਵਰ੍ਹੇ ਲੱਗ ਗਏ। ਤੇ ਮੈਂ Media Person ਤੋਂ ਪੰਮੀ ਲਾਲੋ ਮਜਾਰਾ।
ਬਾਬਾ ਨਾ ਬਣਾਇਆ ਜੀ ਉਹਨੂੰ।